ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਗੁਰਦੁਆਰਾ ਕਿਲ੍ਹਾ ਅਟੱਲਗੜ੍ਹ Mukerian, ਜੋ ਕਿ ਪੁਰਾਤਨ ਕਿਲ੍ਹਾ ਹੈ, ਮਹਾਰਾਜਾ ਰਣਜੀਤ ਸਿੰਘ ਦੀ ਸੱਸ ਰਾਣੀ ਸਦਾ ਕੌਰ ਦਾ ਕਿਲ੍ਹਾ ਹੈ। ਇਹ ਸਥਾਨ ਸੰਤ ਮਹਾਰਾਜ ਬਾਬਾ ਜਵਾਲਾ ਸਿੰਘ ਵੱਲੋਂ ਪ੍ਰਗਟ ਕੀਤਾ ਗਿਆ। ਇਹਦੀ ਸੇਵਾ ਮਹਾਰਾਜ ਨੇ ਆਪਣੇ ਚਰਨ ਸੇਵਕ ਸੰਤ ਮਹਾਰਾਜ ਸੰਤ ਬਾਬਾ ਹਰੀ ਸਿੰਘ ਮਹਾਰਾਜ ਦੀ ਡਿਊਟੀ ਲਾਈ, ਜਿਸ ਸਥਾਨ ਤੇ ਇਸ ਵੇਲੇ ਦਾਸ ਸੇਵਾ ਕਰ ਰਿਹਾ ਹੈ। ਇਸ ਸਥਾਨ ਤੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਗੁਰਪੁਰਬ ਦਿਹਾੜਾ ਬੜੀ ਸ਼ਰਧਾ ਪੂਰਨਾ ਮਨਾਇਆ ਜਾਏਗਾ। ਇਹਨਾਂ ਦਾ ਸਥਾਨ ਇੱਕ ਗੁਰਦੁਆਰਾ ਸੰਗਤਪੁਰਾ ਬਥਵਾਲਾ ਗੁਰਦਾਸਪੁਰ ਵਿਖੇ ਹੈ। ਉਸ ਸਥਾਨ ਤੇ ਵੀ ਇਸੇ ਦਿਨ ਅਖੰਡ ਪਾਠ ਸਾਹਿਬ ਜੀ ਦੇ ਭੋਗ ਪੈਣਗੇ, ਜੋ ਕਿ ਕੱਲ੍ਹ ਨੂੰ ਆਰੰਭ ਕੀਤੇ ਜਾਣਗੇ। ਸਭ ਦੇਸ਼ ਵਿਦੇਸ਼ ਵਿੱਚ ਵਸਦੀਆਂ ਸੰਗਤਾਂ ਦੇ ਚਰਨਾਂ 'ਚ ਬੇਨਤੀ ਹੈ ਕਿ ਅੰਮ੍ਰਿਤ ਛਕੋ, ਸਿੰਘ ਸੱਜੋ, ਕਮ ਸੇ ਕਮ ਰੋਜ਼ ਇੱਕ ਪਾਠ ਸ੍ਰੀ ਜਪਜੀ ਸਾਹਿਬ ਦਾ ਜ਼ਰੂਰ ਕਰੋ। ਮੇਰੀ ਸੰਗਤ ਦੇ ਚਰਨਾਂ 'ਚ ਬੇਨਤੀ ਹੈ, ਅਸੀਂ ਜਦੋਂ ਪਰਿਵਾਰਕ ਮੈਂਬਰਾਂ ਜਾਂ ਕਿਸੇ ਨੂੰ ਮਿਲਦੇ ਹਾਂ, ਕਿਸੇ ਨੂੰ ਸਤਿ ਸ੍ਰੀ ਅਕਾਲ, ਕਿਸੇ ਨੂੰ ਹੱਥ ਸੁੱਟਦੇ ਹਾਂ, ਫਤਿਹ ਬੁਲਾਉਂਦੇ ਹਾਂ, ਸੰਗਤ ਦੇ ਚਰਨਾਂ 'ਚ ਬੇਨਤੀ ਹੈ ਵੀ ਜਦੋਂ ਵੀ ਗੁਰੂ ਮਹਾਰਾਜ ਗੁਰੂ ਪਿਤਾ ਜੀ ਨੂੰ ਨਮਸਕਾਰ ਕਰਨ ਜਾਂਦੇ ਹਾਂ, ਸਭ ਤੋਂ ਪਹਿਲਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਫਤਿਹ ਜ਼ਰੂਰ ਬੁਲਾਇਆ ਕਰੋ, ਜਿੱਥੇ ਸਾਡਾ ਫਤਿਹ ਬੁਲਾਉਣ ਦਾ ਵੱਡਾ ਹੱਕ ਹੈ। ਇਹੋ ਸੰਗਤਾਂ ਅੱਗੇ ਚਰਨਾਂ 'ਚ ਬੇਨਤੀ ਹੈ, ਆਪੋ 'ਚ ਰਲ ਮਿਲ ਕੇ ਰਹੀਏ, ਸਿੱਖੀ ਸਿਧਾਂਤਾਂ ਨਾਲ ਚੱਲੀਏ, ਇੱਕ ਦੂਜੇ ਦੀ ਨਿੰਦਿਆ ਚੁਗਲੀ ਨਾ ਕਰੀਏ। ਜੇ ਕੋਈ ਮਾੜਾ ਕਰਮ ਕਰ ਰਿਹਾ ਤਾਂ ਮਾੜਾ ਕਰਮ ਨਾ ਉਚਾਰੋ, ਕਮ ਸੇ ਕਮ ਕੋਸ਼ਿਸ਼ ਕਰੋ ਕਿ ਉਹਨੂੰ ਪ੍ਰੇਰ ਕੇ ਸਵੇਰ ਕੇ ਆਪਣੇ ਨਾਲ ਜੋੜਿਆ ਜਾਵੇ ਤੇ ਗਾਂਹ ਚੰਗੇ ਮਾਰਗ ਤੇ। ਜੋ ਬੱਚੇ ਧੀਆਂ ਪੁੱਤ ਅੱਜ ਨਸ਼ੇ ਪੱਤੇ ਵੱਲ ਚੱਲ ਰਿਹਾ, ਸ਼ਾਇਦ ਕਿਤੇ ਨਾ ਕਿਤੇ ਸਾਡੇ ਵਿੱਚ ਕੋਈ ਕਮੀ ਹੋ ਸਕਦੀ ਹੈ। ਕੋਸ਼ਿਸ਼ ਕਰੀਏ ਉਹਨਾਂ ਦੀ ਕਮੀ ਨੂੰ ਦੂਰ ਕਰਕੇ ਉਹਨਾਂ ਨੂੰ ਸੰਗਤ ਨਾਲ ਜੋੜੀਏ, ਸੰਗਤ ਵਿੱਚ ਆਉਣ ਦਾ ਸੱਦਾ ਦਈਏ, ਸੰਗਤ ਨਾਲ ਰਲ ਮਿਲ ਕੇ ਚਲਾਈਏ, ਜੋ ਕਿ ਨਸ਼ੇ ਪੱਤਿਆਂ ਤੋਂ ਬਚਿਆ ਜਾ ਸਕੇ, ਆਪਣੇ ਦੇਸ਼ ਪੰਜਾਬ ਨੂੰ ਬਚਾਇਆ ਜਾ ਸਕੇ। ਸਭ ਸੰਗਤਾਂ ਦੇ ਚਰਨਾਂ 'ਚ ਬੇਨਤੀ ਹੈ ਵੀ ਗੁਰੂ ਮਹਾਰਾਜ ਦਾ ਦਿਹਾੜਾ ਬੜੀ ਧੂਮਧਾਮ ਨਾਲ ਮਨਾਇਆ ਜਾਵੇ। ਸਭ ਸੰਗਤਾਂ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਗੁਰਪੁਰਬ ਦੇ ਦਿਹਾੜੇ ਦੀ ਲੱਖ ਲੱਖ ਵਧਾਈ ਹੋਵੇ। ਮਹਾਰਾਜ ਸਭ ਨੂੰ ਖੁਸ਼ੀਆਂ, ਚੜ੍ਹਦੀ ਕਲਾ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।